ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਕਿਰਪਾ ਕੀਤੀ, ਅੱਜ ਗੁਰਦੁਆਰਾ ਜੋਤੀ ਸਰੂਪ ਵਿਖੇ ਸਿੰਘਾਂ ਨੇ ਨਮਸਕਾਰ ਕੀਤੀ ਹੈ। ਬਹੁਤ ਭਾਰੀ ਇਕੱਠ ਹੈ 2024 ਔਰ ਅੱਜ ਬਹੁਤ ਜ਼ਿਆਦਾ ਇਕੱਠ ਹੈ ਇੱਥੇ ਸੰਗਤਾਂ ਦਾ। ਔਰ ਭਾਵੇਂ ਜੋਤੀ ਸਰੂਪ ਵਾਲੇ ਪਾਸੇ ਜਿੱਥੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਔਰ ਸਾਹਿਬਜ਼ਾਦਿਆਂ ਦਾ ਸਸਕਾਰ ਕੀਤਾ ਗਿਆ, ਸੇਠ ਟੋਡਰਮੱਲ ਨੇ ਮੋਹਰਾਂ ਵਿਛਾ ਕੇ ਧਰਤੀ ਨੂੰ ਮੁੱਲ ਲੈਤਾ। ਔਰ ਇਹ ਧਰਤੀ ਉਹ ਹੈ ਤੇ ਇਹ ਠੰਡੇ ਬੁਰਜ ਵਾਲੀ ਧਰਤੀ ਹੈ। ਦੇਖੋ, ਤੁਸੀਂ ਆਪ ਦੇਖ ਸਕਦੇ ਹੋ ਕਿੰਨਾ ਇਕੱਠ ਹੈ, ਹੱਦ ਤੋਂ ਵੱਧ ਇਕੱਠ ਠੰਡਾ ਬੁਰਜ ਦੀ ਔਰ ਚਾਰ ਦੀਵਾਰੀ ਦੇ ਚਾਰ ਚੁਫੇਰੇ ਇੰਨੇ ਇਕੱਠ ਹੈ। ਇਹ ਅੱਜ 20 ਤਰੀਕ 2024 ਤੇ 12ਵਾਂ ਮਹੀਨਾ। ਸਿੰਘਾਂ ਨੇ ਅੱਜ ਮਨ ਬਣਾਇਆ ਵੀ ਚਲੋ ਪਹਿਲਾਂ ਦਰਸ਼ਨ ਮੇਲੇ ਕਰ ਆਈਏ, ਸੌਖਾ ਹੋ ਜਾਏਗਾ ਥੋੜ੍ਹਾ ਜਿਹਾ। ਪਰ ਦੇਖੋ ਕਿੰਨਾ ਇਕੱਠ ਹੈ। ਇਹ ਜਿੱਥੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣੇ ਗਏ ਸਨ, ਇਹ ਉਹ ਮੇਨ ਗੁਰਦੁਆਰਾ ਸਾਹਿਬ ਹੈ। ਇੱਥੇ ਵੀ ਕਾਫੀ ਔਰ ਦੂਰ ਤੱਕ ਸੰਗਤਾਂ ਨਮਸਕਾਰ ਕਰਨ ਲਈ ਔਰ ਲਾਈਨਾਂ ਲੱਗੀਆਂ ਹੋਈਆਂ ਹਨ ਤੇ ਬਹੁਤ ਭਾਰੀ ਇਕੱਠ ਇਸ ਜਗ੍ਹਾ ਤੇ ਵੀ ਸੰਗਤਾਂ ਦਾ ਹੈ। ਸਾਡੇ ਖਿਆਲ ਮੁਤਾਬਕ ਜੇ ਇੱਥੇ ਨਮਸਕਾਰ ਕਰਨੀ ਹੋਵੇ ਔਰ ਜਿਹੜੀਆਂ ਸੰਗਤਾਂ ਨਮਸਕਾਰ ਕਰ ਰਹੀਆਂ ਹਨ ਤਾਂ 2 ਘੰਟੇ ਮਾਮੂਲੀ ਗੱਲ ਹੈ। ਤੇ ਆਹ ਦੇਖੋ ਕਿੱਡੀ ਦੂਰ ਤੋਂ, ਇਹ ਠੰਡੇ ਬੁਰਜ ਤੋਂ ਲੈ ਕੇ ਤੇ ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀ, ਉੱਥੋਂ ਲੈ ਕੇ ਠੰਡੇ ਬੁਰਜ ਤੱਕ ਸਮਝੇ ਇੰਨੇ ਇਕੱਠ ਹੈ। ਤੇ ਜੋਤੀ ਸਰੂਪ ਤੋਂ ਲੈ ਕੇ ਜੋ ਨੀਹਾਂ ਵਿੱਚ ਚਿਣੇ ਗਏ ਸਨ ਲਾਲ ਸਤਿਗੁਰਾਂ ਦੇ, ਉੱਥੋਂ ਤੱਕ, ਜੋਤੀ ਸਰੂਪ ਤੋਂ ਲੈ ਕੇ ਇੱਥੋਂ ਤੱਕ ਤੇ ਇੱਥੋਂ ਠੰਡੇ ਬੁਰਜ ਤੱਕ ਬਹੁਤ ਭਾਰੀ ਇਕੱਠ ਹੈ। ਆਹ ਸੇਠ ਟੋਡਰਮੱਲ ਦੀ ਹਵੇਲੀ ਹੈ, ਬਹੁਤ ਜ਼ਿਆਦਾ ਖਸਤਾ ਹੋਈ ਪਈ ਹੈ। ਵੈਸੇ ਸਾਡੇ ਜਿਹੜੇ ਮੇਨ ਆਗੂ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਚਾਹੀਦਾ ਸੀ ਵੀ ਇਸ ਹਵੇਲੀ ਦੀ ਮੁਰੰਮਤ ਕਰਕੇ ਇਹਨੂੰ ਜਿਉਂਦੀ ਜਾਗਦੀ ਇੱਕ ਮਿਸਾਲ ਵਜੋਂ ਰੱਖਿਆ ਜਾਵੇ।
ਤੇ ਦਾਸ ਤਾਂ ਹਜੇ ਵੀ ਬੇਨਤੀ ਕਰਦਾ ਕਿ ਇੱਦਾਂ ਦੀਆਂ ਜਿਹੜੀਆਂ ਇਮਾਰਤਾਂ ਨੇ, ਯਾਦਗਾਰਾਂ ਨੇ, ਉਹਨਾਂ ਨੂੰ ਢਾਉਣ ਦੀ ਬਜਾਏ ਉਹਨਾਂ ਨੂੰ ਸਾਂਭ ਕੇ ਰੱਖਿਆ ਜਾਏ, ਕਿਉਂਕਿ ਜਿਹੜਾ ਸਾਹਿਬਜ਼ਾਦਿਆਂ ਨੂੰ ਜਿੱਥੇ ਨੀਹਾਂ ਵਿੱਚ ਚਿਣਿਆ ਗਿਆ ਸੀ, ਉਹਨਾਂ ਕੰਧਾਂ ਦੇ ਪਿਛਲੇ ਟਾਈਮ ਵਿੱਚ ਸੰਗਤਾਂ ਦਰਸ਼ਨ ਪਾਉਂਦੀਆਂ, ਪਰ ਉਹਨਾਂ ਨੂੰ ਹੁਣ ਪੱਥਰਾਂ ਵਿੱਚ ਲੁਕੋ ਦਿੱਤਾ ਗਿਆ। ਇੱਦਾਂ ਕਰਨ ਦੀ ਬਜਾਏ ਇੱਦਾਂ ਦੀਆਂ ਜਿਹੜੀਆਂ ਇਮਾਰਤਾਂ ਨੇ, ਉਹਨਾਂ ਨੂੰ ਉਸੇ ਡਿਜ਼ਾਇਨ ਵਿੱਚ ਔਰ ਤਿਆਰ ਕਰਕੇ ਸਾਂਭਿਆ ਜਾਏ, ਤਾਂ ਕਿ ਸੰਗਤਾਂ ਆਉਣ ਵਾਲੇ ਟਾਈਮ ਦੇ ਵਿੱਚ ਦਰਸ਼ਨ ਕਰਦੀਆਂ ਰਹਿਣ। ਅਤੇ ਇਹ ਜੋਤੀ ਸਰੂਪ ਵਾਲੀ ਸਾਈਡ ਦੁਬਾਰਾ ਆ ਗਏ ਆਪਾਂ। ਬਹੁਤ ਜ਼ਿਆਦਾ ਹੱਦ ਤੋਂ ਵੱਧ ਇਕੱਠ ਹੈ। ਇਹ ਠੰਡੇ ਬੁਰਜ ਵਾਲੀ ਸਾਈਡ ਹੈ, ਜਿੱਥੇ ਸੰਗਤਾਂ ਦੁਬਾਰਾ ਦੁਬਾਰਾ ਨਮਸਕਾਰ ਕਰ ਰਹੀਆਂ ਹਨ। ਕਹਿਣ ਤੋਂ ਭਾਵ ਹੈ, ਇਹ 2024 ਨੂੰ 20 ਤਰੀਕ ਨੂੰ ਉੱਥੇ ਬਹੁਤ ਹੱਦ ਤੋਂ ਵੱਧ ਇਕੱਠ ਸੰਗਤਾਂ ਦਾ ਦੇਖਣ ਨੂੰ ਮਿਲਿਆ। ਅਤੇ ਇੱਦੋਂ ਬਾਅਦ ਸਮਝ ਐਂ ਮੰਨ ਲਓ ਵੀ ਇਹ 12ਵਾਂ ਮਹੀਨਾ 2024 ਨੂੰ 31 ਤਰੀਕ ਤੱਕ ਬਹੁਤ ਵੱਧ ਇਕੱਠ ਤੋਂ ਵੱਧ ਤੋਂ ਵੱਧ ਇਕੱਠ ਇੱਥੇ ਰਹਿਣਾ ਹੈ। ਦਰਸ਼ਨ ਕਰੋ ਜੀ, ਭੁੱਲਾਂ ਦੀ ਖਿਮਾ।